ਜਿੜੇ ਜੁੜੇ ਹਨ ਖਬਰਨਾਮਾ ਅੱਜ ਡਿਸਟ੍ਰਿਕਟ ਪੁਲਿਸ ਫਰੀਦਕੋਟ ਦੇ ਵੱਲੋਂ ਇੱਕ ਟੀਮ ਜੇਲ੍ਹ ਦੇ ਉੱਤੇ ਆਈ ਹੈ ਔਰ ਜੇਲ੍ਹ ਦੇ ਅੰਦਰ ਇਸ ਟੀਮ ਦੇ ਵੱਲੋਂ ਜੇਲ੍ਹ ਤੇ ਤਨਾਤ ਜੇਲ੍ਹ ਦੀ ਫੋਰਸ ਜੇਲ੍ਹ ਦੇ ਕਰਮਚਾਰੀ ਬਾਰਡਰ ਹੈਡਵਾਰਡਰਸ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਕਿ ਜੇਕਰ ਕੋਈ ਅ ਐਸੀ ਸਿਚੁਏਸ਼ਨ ਅਰਾਈਜ਼ ਹੁੰਦੀ ਹੈ ਜਿਸ ਦੇ ਵਿੱਚ ਮੌਬ ਇਕੱਠਾ ਹੋ ਕੇ ਕਿਸੇ ਰੂਲ ਨੂੰ ਫਲਾਊਟ ਕਰਦਾ ਹੈ ਤਾਂ ਉਹਨਾਂ ਨੂੰ ਕੰਟਰੋਲ ਕਿਸ ਤਰ੍ਹਾਂ ਕੀਤਾ ਜਾਣਾ ਉਸ ਦੇ ਵਿੱਚ ਸਾਡੇ ਕੋਲੇ ਜੋ ਟੀਅਰ ਗੈਸ ਸ਼ੈਲਜ਼ ਨੇ ਉਹਨਾਂ ਨੂੰ ਕਿਸ ਤਰ੍ਹਾਂ ਚਲਾਇਆ ਜਾ ਸਕਦਾ ਹੈ ਟੀਅਰ ਗੈਸ ਗਨ ਹੈ ਉਸ ਨੂੰ ਕਿਸ ਤਰ੍ਹਾਂ ਚਲਾਇਆ ਜਾ ਸਕਦਾ ਹੈਗਾ ਇਸ ਤੋਂ ਇਲਾਵਾ ਮੌਬ ਕੰਟਰੋਲ ਕਰਨ ਦੀ ਇੱਕ ਜੋ ਡ੍ਰਿਲ ਹੈ ਉਹ ਕਰਵਾਈ ਗਈ ਹੈ ਕੇਨ ਸ਼ੀਲਡਸ ਨੂੰ ਕਿਸ ਤਰ੍ਹਾਂ ਯੂਜ਼ ਕਰਨਾ ਹੈ ਕਿਸ ਤਰ੍ਹਾਂ ਆਪਸ ਵਿੱਚ ਕਮਿਊਨੀਕੇਟ ਕਰਨਾ ਬੈਟਰ ਕਮਿਊਨੀਕੇਸ਼ਨ ਜਿਹੜੀ ਹੈਗੀ ਆ ਉਹ ਬੜੀ ਇਫੈਕਟਿਵ ਹੋਏਗੀ ਇਸ ਸਿਚੁਏਸ਼ਨ ਦੇ ਵਿੱਚ ਇਹ ਸਾਰੇ ਕਾਰਸੇ ਦੀ ਡ੍ਰਿਲ ਕਰੀਬ ਜੋ 1.5-2 ਘੰਟੇ ਦੀ ਡ੍ਰਿਲ ਜੇ ਤੇ ਅੱਜ ਕਰਵਾਈ ਗਈ ਹੈ ਅ ਉਸ ਦਿਨ ਆਲ ਸਾਡੀ ਜੋ ਫੋਰਸ ਹੈ ਉਸ ਦਾ ਮੋਰਲ ਬੜਾ ਉੱਪ ਹੋਇਆ ਹੌਸਲਾ ਆਇਆ ਉਹਨਾਂ ਨੂੰ ਕਿਉਂਕਿ ਸਾਡੇ ਕੋਲ ਇਕੁਪਮੈਂਟ ਪਿਆ ਹੈਗਾ ਸਮੇਂ-ਸਮੇਂ ਤੋਂ ਉਸ ਇਕੁਪਮੈਂਟ ਨੂੰ ਚਲਾਉਣ ਦੀ ਟ੍ਰੇਨਿੰਗ ਦਿੱਤੇ ਜਾਣਾ ਬਹੁਤ ਜ਼ਰੂਰੀ ਹੈ ਇਸੇ ਦੇ ਤਹਿਤ ਅੱਜ ਇੱਕ ਸੈਸ਼ਨ ਲਗਾਇਆ ਗਿਆ ਸੀ ਮੈਂ ਵਿਸ਼ੇਸ਼ ਤੌਰ ਤੇ ਮਾਨਯੋਗ ਐਸਐਸਪੀ ਫਰੀਦਕੋਟ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਜੇਲ੍ਹ ਦੇ ਵਿੱਚ ਇਹ ਟੀਮ ਭੇਜ ਕੇ ਜੇਲ੍ਹ ਦੇ ਕਰਮਚਾਰੀਆਂ ਨੂੰ ਟ੍ਰੇਨਿੰਗ ਦਵਾਈ ਹੈ ਔਰ ਮੈਂ ਆਸ ਕਰਦਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜੇਲ ਵਿਭਾਗ ਦੇ ਨਾਲ ਬਾਕੀ ਵਿਭਾਗਾਂ ਦਾ ਲੋਕਲ ਡਿਸਟ੍ਰਿਕਟ ਪੁਲਿਸ ਫਰੀਜ਼ ਕੋਡ ਦਾ ਤਾਲਮੇ ਹੋਰ ਬਿਹਤਰ ਹੋਏਗਾ ਔਰ ਅਸੀਂ ਇੱਕ ਇਫੈਕਟਿਵ ਜੋ ਰੂਲਸ ਹੈਗੇ ਉਹਨੂੰ ਲਾਗੂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਥੈਂਕ ਯੂ